ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਜਰਸੀ ਵੈੜ ਬਾਈ ਜੀ ਉਹਨਾਂ ਕੋਲੇ ਚੰਗੀ ਆ ਤੇ ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਜੀ, ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਅੱਜ ਮੇਰਾ ਇੱਕ ਹੀ ਵੈੜ ਆ ਬਾਈ ਜੀ?
ਅੱਜ ਵੀਰੇ ਇੱਕ ਹੀ ਹੈ ਵੀਰੇ, ਨਗ ਸਾਰੇ ਵੇਚ ਗਏ ਬਸ।
ਠੀਕ ਆ ਬਾਈ ਜੀ। ਤੇ ਕੀ ਡਿਟੇਲ ਹੈ ਜੀ ਬਾਈ ਜੀ?
ਤੇ ਪਹਿਲਾ ਸੂਆ ਵੀਰੇ, ਅਠਾਰਾਂ ਮਹੀਨੇ ਦੀ ਵੱਛੀ ਹੈ ਸਿਰਫ ਇਹ।
ਠੀਕ ਆ ਜੀ।
ਹਾਂ, ਅਜੇ ਦਿਨ ਲਊਗੀ ਦੋ ਚਾਰ ਦਿਨ।
ਠੀਕ ਆ ਜੀ। ਤੇ ਮੂੰਹੋਂ ਖੀਰੀ ਆ ਜੀ?
ਬਿਲਕੁਲ ਕੱਚੀ ਖੀਰੀ ਹੈ ਜੀ।
ਆਹ ਵੇਖੋ ਬਾਈ ਜੀ, ਦੰਦ ਚੈੱਕ ਕਰੋ ਜੀ, ਖੀਰੀ ਆ ਜਮਾਂ ਬਿਲਕੁਲ ਹੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਇਹ ਤੇ ਬਾਈ ਜੀ ਸੰਪਰਕ ਕਰ ਲਿਓ। ਫੇਸ ਕੁਆਲਿਟੀ ਬਹੁਤ ਸੋਹਣੀ, ਬੋਦੀ ਵਾਲੀ ਵਹਿੜ ਆ ਜੀ।
ਐ ਪੂਰੀ ਵੱਡੀ ਜਰਸੀ ਆ, ਕੋਈ ਛੋਟੀ ਜਰਸੀ ਨਹੀਂ ਜੀ ਨਾਲੇ।
ਹਾਂਜੀ, ਵੱਡੀ ਜਰਸੀ ਆ, ਪੰਜਾਬ ਵਾਲੀ ਆ ਬਾਈ ਜੀ, ਕਹਿਣ ਦੀ ਗੱਲ ਨਹੀਂ, ਵਾਕਈ ਪੰਜਾਬ ਵਾਲੀ ਜਰਸੀ ਆ। ਲੇਵਾ ਲੂਆ ਕਰਮ ਵਾਲੀ ਨੇ ਬਹੁਤ ਕਰਿਆ। ਅਜੇ ਦਿਨ ਕਿੰਨੇ ਕੁ ਲੈ ਜੂ?
ਦਿਨ ਲੈ ਜਾਵੇ ਚਾਰ ਪੰਜ ਦਿਨ।
ਚਾਰ ਪੰਜ ਦਿਨ ਬਾਈ ਲੈ ਗਈ ਤਾਂ ਲੇਵੇ ਵਾਲਿਆਂ ਦਾ ਗੱਲਾਂ ਕਰਾ ਦੂ, ਜਿੰਨਾ ਕੁ ਲੇਵਾ ਇੰਨਾ ਇੰਨਾ ਲੇਵਾ ਹੋਰ ਬਣਾ ਲੈਣਾ ਇਹਨੇ ਕਰਮ ਵਾਲੀ ਨੇ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਕਰ ਲਿਓ। ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰੋ ਜੀ, ਤੋਰਾ ਤਾਰਾ ਸੋਹਣਾ ਜੀ, ਪਲੀ ਪਲੋਸੀ ਵਹਿੜ ਆ, ਰਾਜੀ ਪਲੀ ਆ, ਅਠਾਰਾਂ ਮਹੀਨੇ ਉਮਰ ਆ। ਕੱਦ ਕੁੱਦ ਕਰਮ ਵਾਲੀ ਦਾ ਚੰਗਾ ਜੀ। ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ, ਮੋਟਾ ਮੋਟਾ ਥਣ ਆ ਜੀ, ਹੱਥੀਂ ਚਵਾਈ ਵਾਲਾ। ਨੇੜ ਤੋਂ ਚੈੱਕ ਕਰੋ ਜੀ, ਲੇਵਾ ਨਾੜਾਂ ਦੇ ਨਾਲ ਭਰਿਆ ਪਿਆ ਦੁੱਧ ਲਗਾਣਾ ਜੀ। ਕਿਸੇ ਵੀ ਵੀਰ ਦੇ ਠੰਡੀ ਸੀਲ ਬਹੁਤ ਆ ਜੀ, ਆਹ ਵੇਖੋ ਜੀ, ਹੱਥ ਲਾਈ ਜਾਂਦੇ ਆ ਬਾਈ।
ਠੰਡੀ ਸੀ ਬਹੁਤ ਜੀ ਜ਼ਿਆਦੇ ਆ।
ਕਿਸੇ ਵੀਰ ਦੇ ਪਸੰਦ ਆਈ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਜੀ। ਫੇਸ ਕੁਆਲਿਟੀ ਬਹੁਤ ਸੋਹਣਾ, ਬੋਦੀ ਵਾਲੀ ਵੱਛੀ ਆ ਜੀ, ਬਦਾਮੀ ਕਲਰ ਦੀ ਆ, ਪੱਕਾ ਰੰਗ ਆ ਜੀ। ਵੱਛੀ ਸੋਹਣੀ ਸੁਨੱਖੀ ਬਹੁਤ ਆ ਜੀ, ਰਾਜੀ ਪਲੀ ਆ ਜੀ ਫੁੱਲ। ਲਓ ਜੀ, ਪਹਿਲਣ ਵੈੜ ਸਾਂਭ ਸੰਭਾਲ ਵਾਸਤੇ ਤੁਹਾਨੂੰ ਵੀ ਪਤਾ ਜੀ, ਦੋ ਚਾਰ ਸੂਏ ਬੰਦਾ ਘਰੇ ਬੇਫਿਕਰਾ ਹੋ ਕੇ, ਐ ਨਹੀਂ ਵੀ ਐਤਕੀਂ ਲੈ ਲਈ ਪੱਕੜ ਵੈੜ, ਮੁੜਦੇ ਸੂਏ ਨੂੰ ਫੇਰ ਵੇਚ ਲਓ। ਇਹੋ ਜਿਹੀ ਵੈੜ ਨੂੰ ਚਾਰ ਸੂਏ ਵਾਲਾ ਚੋ ਲੈਂਦਾ। ਸੀਮਨ ਸੁਮਨ ਕਿਹੜਾ ਲੱਗਿਆ ਬਾਈ ਜੀ ਇਹਦੇ?
ਸੀਮਨ ਦਾ ਜਰਸੀ ਲੱਗਿਆ ਟੌਮ ਗੇਟ ਦਾ।
ਟੌਮ ਗੇਟ ਦਾ ਜੀ, ਜਰਸੀ ਦਾ ਜੀ।
ਹਾਂ,
ਕਰਮ ਵਾਲੀ ਵੱਛੀ ਵੁੱਛੀ ਦੇਗੀ ਤਾਂ ਬਾਈ ਨਾਲ ਹੀ ਤਿਆਰ ਉਹ ਹੋ ਜਾਣੀ ਆ। ਕਿਸੇ ਵੀਰ ਦੇ ਪਸੰਦ ਆਵੇ, ਠੰਡੀ ਸੀਲ ਬਹੁਤ ਆ, ਕਿਹਦੇ ਪਸੰਦ ਹੋਈ ਬਾਈ ਜੀ, ਨੰਬਰ ਸਕਰੀਨ ਤੇ ਚੱਲੂਗਾ ਬਾਈ ਜੀ ਦਾ, ਤੇ ਨੰਬਰ ਚੱਲਦੇ ਤੇ ਸੰਪਰਕ ਕਰ ਲਿਓ।
ਠੰਡੀ ਸੀਲ ਬਹੁਤ ਜ਼ਿਆਦੇ ਆ।
ਤੇ ਮੋਬਾਈਲ ਨੰਬਰ ਬਾਈ ਜੀ?
ਅਠਾਸੀ ਚਾਰ ਛਿਹੱਤਰ ਜ਼ੀਰੋ ਚਾਰ ਜ਼ੀਰੋ ਦੋ।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰ ਲਿਓ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ, ਵੀਡੀਓ ਸੋਹਣੀ ਲੱਗੇ ਤਾਂ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।